ਸਤਨਾਮ ਸ੍ਰੀ waheguru ਸਾਹਿਬ ਜੀਓ। Asankh Moorakh Andh Ghor।
ਪ੍ਰਸ਼ਨ ਕੀਤਾ ਸਿੱਧਾਂ ਨੇ, ਸਤਿਗੁਰੂ ਗਰੀਬ ਨਵਾਜ ਤਾਮਸੀ ਸ੍ਰਿਸ਼ਟੀ ਆਪ ਜੀ ਵਰਣਨ ਕਰੋ। ਸਤਿਗੁਰੂ ਜੀ ਫਰਮਾਉਂਦੇ ਹਨ, ਅਸੰਖ ਭਾਵ ਅਣਗਿਣਤ, ਅਣਗਿਣਤ ਹੀ ਇਹੋ ਜਿਹੇ ਲੋਕ ਹਨ ਜੋ ਬਾਣੀ ਕਰਕੇ ਬੋਲਣ ਵਿੱਚ ਮੂਰਖ ਹਨ ਅਤੇ ਘੋਰ ਭਿਆਨਕ ਕਠੋਰ ਫਿੱਕਾ ਬੋਲਦੇ ਆ ਔਰ ਮਨ ਕਰਕੇ ਅੰਧੇ ਹਨ, ਅਗਿਆਨੀ ਹਨ, ਸਰੀਰ ਕਰਕੇ ਭਿਆਨਕ ਕੁੱਟਮਾਰ ਕਰਦੇ ਆ, ਖੋਹਣ ਖਿੰਝਣ ਕਰਦੇ ਆ। ਇਸ ਤਰ੍ਹਾਂ ਦੇ ਜਿਹੜੇ ਮੂਰਖ ਔਰ ਅੰਧ ਘੋਰ ਹਨ। ਮੂਰਖ ਉਹ ਹੁੰਦਾ ਜਿਹਨੂੰ ਆਪ ਨੂੰ ਅਕਲ ਨਾ ਆਵੇ, ਜੇ ਕੋਈ ਸਮਝਾਵੇ ਤਾਂ ਫਿਰ ਸਮਝ ਜਾਂਦਾ। ਚਲੋ ਮੂਰਖ ਅੰਧ ਉਹ ਹੁੰਦਾ ਜਿਹਨੂੰ ਕੋਈ ਸਮਝਾਉਣ ਦਾ ਯਤਨ ਕਰੇ ਤੇ ਤਾਂ ਵੀ ਸਮਝਦਾ ਨਹੀਂ। ਮੂਰਖ ਅੰਧ ਘੋਰ ਉਹ ਹੁੰਦਾ ਜੇ ਕੋਈ ਸਮਝਾਉਣ ਦਾ ਯਤਨ ਕਰਦਾ ਤੇ ਅੱਗੋਂ ਤਰਕਾਂ ਕਰਦਾ, ਭਾਈ ਜੀ ਅਸੀਂ ਤੁਹਾਡੀ ਪੂਛ ਫੜ ਕੇ ਤਰ ਜਾਂਗੇ। ਭਾਈ ਜੀ ਨੂੰ ਤਾਂ ਬਣਾਤਾ ਪਸ਼ੂ ਤੇ ਆਪ ਮਨੁੱਖ ਬਣਿਆ ਰਿਹਾ, ਆਪ ਇਨਸਾਨ ਬਣਿਆ ਰਿਹਾ। ਜਿੱਥੇ ਤੁਸੀਂ ਖੂਹ 'ਚ ਡਿੱਗੋਗੇ ਅਸੀਂ ਚਲੇ 'ਚ ਹੀ ਪਏ ਰਵਾਂਗੇ। ਇਹੋ ਜਿਹੀਆਂ ਤਰਕਾਂ ਕਰਨ ਵਾਲੇ ਉਹ ਗੁਰੂ ਪਿਆਰਿਓ ਮੂਰਖ ਅੰਧ ਘੋਰ ਹੁੰਦੇ ਆ। ਸੋ ਇਹੋ ਜਿਹੇ ਵੀ ਅਨੇਕ ਹੀ ਅਣਗਿਣਤ ਹੀ ਲੋਕ ਹਨ। ਮਹਾਂਪੁਰਖ ਇੱਥੇ ਸਾਖੀ ਸੁਣਾਇਆ ਕਰਦੇ ਮੂਰਖ ਅੰਧ ਘੋਰ ਦੀ। ਕਿਸੇ ਮੂਰਖ ਆਦਮੀ ਦਾ ਸੋ ਕੋਈ ਸੰਬੰਧੀ ਚੜ੍ਹਾਈ ਕਰ ਗਿਆ, ਉਹਨੇ ਆਪਣੇ ਪੁੱਤਰ ਨੂੰ ਕਿਹਾ, ਜਾ ਪੁੱਤਰ ਉਹਨਾਂ ਦੇ ਜਾ ਕੇ ਅਫਸੋਸ ਕਰਿਆ, ਪਰਚਾਵਾ ਕਰਿਆ। ਪੁੱਤਰ ਗਿਆ, ਉੱਥੇ ਬੈਠ ਕੇ ਮੁੜ ਆਇਆ, ਚੁੱਪ ਕੀਤਾ ਰਿਹਾ, ਕੁਝ ਵੀ ਨਾ ਕਿਸੇ ਨੂੰ ਕਿਹਾ। ਜਦੋਂ ਪੁੱਛਿਆ, ਕਹਿੰਦਾ ਮੈਂ ਤੇ ਜੀ ਚੁੱਪ ਕਰਕੇ ਹੀ ਮੁੜ ਆਇਆ, ਕੋਈ ਗੱਲ ਨਹੀਂ ਕੀਤੀ। ਦੂਜੇ ਪੁੱਤਰ ਨੂੰ ਸਿਆਣਾ ਜਾਣ ਕੇ ਉਹਨੂੰ ਭੇਜਿਆ। ਉਹ ਤੁਰਨ ਲੱਗਾ, ਪੁੱਛਦਾ, ਪਿਤਾ ਜੀ ਮੈਂ ਕੀ ਕਹੂੰ, ਮੈਂ ਉੱਥੇ ਕੀ ਕਹਾਂ? ਉਹ ਕਹਿਣ ਲੱਗਾ, ਜੋ ਲੋਕ ਕਹਿਣਗੇ ਉਹ ਤੂੰ ਕਹੀ ਜਾਈਂ। ਰਸਤੇ 'ਚ ਜਾਂਦਿਆਂ ਉਹਨਾਂ ਦੇ ਵਿਰੋਧੀ ਬੈਠੇ ਸਨ, ਮਿਲੇ, ਉਹ ਆਪਸ ਵਿੱਚ ਗੱਲਾਂ ਕਰ ਰਹੇ ਸੀ, ਚੰਗਾ ਹੋਇਆ ਮਰ ਗਿਆ, ਟੈਂਟਾ ਨਿਬੜਿਆ, ਸੋ ਬੜਾ ਗੰਦ ਪਾਇਆ ਸੀ ਨੇ। ਸੁਣ ਕੇ ਚੱਲ ਗਿਆ, ਉਹੀ ਗੱਲ ਚੇਤੇ ਕਰ ਲਈ। ਔਰ ਜਾ ਕਰਕੇ ਗੁਰੂ ਪਿਆਰਿਓ ਜਦੋਂ ਲੱਗਾ ਅਫਸੋਸ ਕਰਨ, ਕੋਲ ਬੈਠ ਕੇ ਕਹਿੰਦਾ ਜੀ ਚੰਗਾ ਹੋਇਆ ਮਰ ਗਿਆ, ਟੈਂਟਾ ਨਿਬੜਿਆ, ਬੜਾ ਗੰਦ ਪਾਇਆ ਸੀ ਉਹਨੇ। ਉਹ ਕਹਿੰਦੇ ਉਹਨਾਂ ਫੜ ਕੇ ਉਹਨੂੰ ਕੁੱਟਿਆ ਚੰਗੀ ਤਰ੍ਹਾਂ। ਕਹਿਣ ਲੱਗੇ ਕਿ ਤੂੰ ਇੱਥੇ ਅਫਸੋਸ ਕਰਨ ਆਇਆ ਕਿ ਸਾਡਾ ਚਿੱਤ ਦੁਖਾਉਣ ਆਇਆ, ਮੂਰਖ ਮੂਰਖ ਅੰਧ। ਸੋ ਕੁੱਟ ਖਾ ਕੇ ਘਰ ਆਇਆ, ਪਿਓ ਨੂੰ ਦੱਸਿਆ, ਪਿਓ ਨੇ ਉਹਨੂੰ ਝਿੜਕਿਆ ਤੇ ਆਪ ਚਲਾ ਗਿਆ। ਜਾ ਕੇ ਕਹਿਣ ਲੱਗਾ, ਪਹਿਲਾਂ ਤੇ ਮੂਰਖ ਸੀ ਤੇ ਇਹ ਮਹਾਮੂਰਖ ਨਿਕਲਿਆ, ਚਲੋ ਕੋਈ ਨਹੀਂ, ਹੁਣ ਜੇ ਤੁਹਾਡੇ ਕੋਈ ਮਰਿਆ ਨਾ ਮੈਂ ਆਪ ਆਇਆ ਕਰਾਂਗਾ। ਉਹ ਕਹਿਣ ਲੱਗੇ, ਇਹ ਸਾਰਾ ਆਵਾ ਹੀ ਊਤ ਗਿਆ ਤੁਹਾਡਾ। ਸੋ ਇਸ ਪ੍ਰਕਾਰ ਜਿਹੜਾ ਪਹਿਲਾ ਗਿਆ ਸੀ ਉਹ ਤਾਂ ਸੀ ਮੂਰਖ, ਕੋਈ ਗੱਲ ਨਹੀਂ ਕੀਤੀ, ਚੁੱਪ ਕਰਕੇ ਆ ਗਿਆ। ਦੂਜਾ ਉਹ ਮਹਾਮੂਰਖ, ਮੂਰਖ ਅੰਧ, ਔਰ ਪਿਓ ਇਹਨਾਂ ਦਾ ਸਾਰਿਆਂ ਤੋਂ ਵੱਡਾ ਮੂਰਖ ਅੰਧ ਘੋਰ। ਇਸ ਪ੍ਰਕਾਰ ਅਣਗਿਣਤ ਹੀ ਇਹੋ ਜਿਹੇ ਲੋਕ ਹਨ ਜਿਹੜੇ ਅੰਧ ਕਹੀਏ ਅੰਧਤਾਈ ਨੂੰ ਘੋਰ ਘੋਲਦੇ ਆ।